ਲਓ ਜੀ, ਪਿੰਨੀਆਂ ਵੱਟ ਲੀਆਂ।
ਪਹਿਲਾਂ ਕੁੜੀ ਨਹੀਂ ਇਹਦੇ ਕਿੱਧਰ ਆਈ ਨੂੰ ਬਾਗੀ ਦੀ ਦੁਕਾਨ।
ਇਹ ਪਿੰਨੀਆਂ ਸੀ ਨੇ ਚੌਲਾਂ ਵਾਲੀਆਂ ਪਹਿਲਾਂ ਵੱਟੀਆਂ ਸੀਆਂ ਉਹ ਹਾਂ, ਅੱਜ ਇਹਨਾਂ ਦੀ ਕਰੀ ਅਸੀਂ ਮੁਰੰਮਤ।
ਮੁਰੰਮਤ ਕਰਤੀ ਅੱਜ ਉਹਨਾਂ ਦੀ।
ਇਹ ਐਨ ਆਕੜੀਆਂ ਤੀਆਂ, ਈਟ, ਆਹ ਈਟ ਨਹੀਂ, ਇੱਟ ਵਾਂਗੂ ਹੋ ਗਈਆਂ ਤੀਆਂ। ਹਿੰਦੀ ਬੋਲਣ ਲੱਗ ਗਿਆ ਤੀ ਮੈਂ।
ਇੱਟ ਵਾਂਗੂ ਥੋੜ੍ਹਾ ਹੋਈਆਂ ਸੀ,
ਸਖਤ ਨਹੀਂ ਹੋ ਗਈਆਂ ਤੀਆਂ,
ਥੋੜਾ ਜਿਹਾ ਦੁੱਧ ਘੱਟ ਰਹਿ ਗਿਆ ਸੀ ਉਦੋਂ।
ਸੁੱਕ ਸੁੱਕ ਬਰੂਰੀਆਂ ਜਿਹੀਆਂ ਹੋ ਗਈਆਂ ਤੀਆਂ ਨਾ।
ਇਹ ਉਧਰ ਵਾਲੀਆਂ ਨੇ, ਆਪਣੇ ਵਾਲੀਆਂ ਤਾਂ ਵਧੀਆ।
ਹਾਂ, ਤੇ ਅੱਜ ਇਹਨਾਂ ਦੇ ਵਿੱਚ ਅਸੀਂ ਨੇ ਦੁੱਧ ਗਰਮ ਕਰਕੇ ਪਾਇਆ। ਆਹ ਦੇਖੋ ਹੁਣ ਕਰੀਆਂ ਲੇਪੂ ਤੇਪੂ ਗਿੱਲੀਆਂ ਕਰਕੇ ਆ ਵਿੱਚ ਦੀਂਦੀਆਂ ਨੇ ਦਾਖਾਂ। ਤੇ ਇੱਧਰ ਰੌਕਸੀ ਪੂਰੀ ਨੀਤ ਪਾਈ ਖੜੀ ਆ, ਕਹਿੰਦੀ ਦੇ ਦਿਓ ਭਾਈ ਇੱਕ ਅੱਧੀ ਪਿੰਨੀ।
ਇਹਨੂੰ ਉੱਪਰ ਲੈ ਜਾਓ, ਉੱਪਰ ਛੱਡ ਕੇ ਆਓ ਇਹਨੂੰ।
ਲਓ ਜੀ, ਮਾਤਾ ਸਾਡੀ ਮੰਡੀ ਪਈ ਆ।
ਪਾਰ ਲੈ।
ਚੋਟੀ ਦਾ ਚੋਟੀ ਦਾ ਹਲਵਾਈ।
ਚੱਲ ਆ ਜਾ, ਮੈਂ ਲੈ ਕੇ ਚੱਲਾਂ ਤੈਨੂੰ। ਮੈਂ ਉੱਥੋਂ ਨਾਲੇ ਕੱਪੜੇ ਲਾ ਲਿਆਉਂਗੀ,
ਕੀ ਕਰਨਾ?
ਕੱਪੜੇ ਲਾ ਲਿਆਉਂ, ਨਾਲੇ ਸੁੱਕਣੇ ਪਾਏ ਹੋਏ ਨੇ ਜਿਹੜੇ
ਸੁੱਕ ਗਏ।
ਅੱਜ ਤਾਂ ਧੁੱਪ ਹੀ ਬਹੁਤ ਤੇਜ਼ ਆ, ਅੱਗ ਹੀ ਡਿੱਗ ਰਹੀ ਆ।
ਹੋਰ ਸੁੱਕਣੇ।
ਅੱਗੇ ਗਰਮੀਆਂ ਦੇ ਵਿੱਚ ਕੀ ਹੋਊਗਾ?
ਗਰਮੀਆਂ ਛੇਤੀ ਆਉਣਗੀਆਂ।
ਲਓ ਜੀ, ਪਿੰਨੀਆਂ ਹੋ ਗਈਆਂ ਤਿਆਰ, ਨਾਲੇ ਪਹਿਲਾਂ ਨਾਲੋਂ ਵੱਧ ਗਈਆਂ, ਕਿਉਂਕਿ ਪਹਿਲਾਂ ਵਾਲੀਆਂ ਪਿੰਨੀਆਂ ਦਾ ਸਾਈਜ਼ ਬਹੁਤ ਵੱਡਾ ਸੀਗਾ, ਹੁਣ ਪਿੰਨੀਆਂ ਦਾ ਸਾਈਜ਼ ਵੀ ਛੋਟਾ ਕਰਤਾ। ਇਹ ਉਹ ਗੱਲ ਹੋ ਗਈ ਜਿਵੇਂ ਦੋ ਤੋਂ ਚਾਰ ਹੋ ਗਈਆਂ, ਚਾਰ ਤੋਂ ਅੱਠ ਹੋ ਗਈਆਂ, ਅੱਠ ਤੋਂ ਸੋਲਾਂ।
ਆਏ ਦੋ।
ਲਓ ਜੀ, ਉਧਰ ਪੜਨ ਲੱਗ ਰਹੇ ਨੇ ਪੜਾਕੂ ਜੀ।
ਹਾਂ, ਕੀ ਚਾਹੀਦਾ? ਚੱਲ ਉੱਪਰ ਚੱਲੀਏ ਆਪਾਂ,
ਰੌਕਸੀ ਲੂਰੀਆਂ ਦਿੰਦੀ ਫਿਰਦੀ ਆ ਵੀ ਇੱਕ ਅੱਧੀ ਪਿੰਨੀ ਵੀ ਇੱਥੋਂ ਵੀ ਵਟਾ ਲਓ, ਮੈਂ ਵਧੀਆ ਵੱਟ ਦੂੰਗੀ।
ਆ ਜਾ ਆ ਜਾ।
ਤੇ ਹੁਣ ਇਹਨੂੰ ਟਾਲਾ ਮਾਰ ਕੇ ਉੱਤੇ ਲੈ ਜਾਇਆ ਜਾ ਰਿਹਾ। ਦੇਖੋ, ਟਾਲਾ ਮਾਰ ਕੇ ਰੌਕਸੀ ਨੂੰ ਉੱਤੇ ਲਿਜਾਇਆ ਜਾ ਰਿਹਾ ਤੇ ਉੱਤੇ ਗੇਟ ਬੰਦ ਕੀਤਾ ਜਾਊਗਾ ਵੀ ਬਾਹਰੇ ਆਰਾਮ ਕਰ।
ਚੱਲ ਚੱਲ ਚੱਲ, ਆ ਗਈ ਮੈਂ ਤਾਂ।
ਇਹ ਲੈਬਰੇਡੋਗ ਆ, ਚਾਹੇ ਢਿੱਡ ਫਟ ਜੇ, ਪਿੰਨੀਆਂ ਸਾਰੀਆਂ ਖਾ ਜੂ ਜੇ ਦੇ ਦਈਏ। ਲਓ ਜੀ, ਪਿੰਨੀਆਂ ਦਾ ਕੰਮ ਹੋ ਗਿਆ ਤਕਰੀਬਨ ਪੂਰਾ। ਇਹ ਆ ਗਿਆ ਆਪਣਾ ਡਰਾਇੰਗ ਰੂਮ ਤੇ ਆਪਾਂ ਹੁਣ ਲੌਬੀ 'ਚ ਖੜੇ ਆ। ਰਸੋਈ ਆ ਗਈ, ਅਜੇ ਲੱਕੜ ਸ਼ੱਕੜ ਜੀ ਲਾਉਣੀ ਰਹਿੰਦੀ ਆ। ਆ ਬੈੱਡਰੂਮ ਆ ਗਿਆ ਤੇ ਉਹ ਆਪਣਾ ਪੇਟੀ ਰੂਮ ਆ ਗਿਆ ਤੇ ਬਾਬਿਆਂ ਦੀ ਫੋਟੋ ਆ ਗਈ, ਉੱਧਰ ਸਾਡੀਆਂ ਫੋਟੋ ਆ ਗਈਆਂ, ਜਾਲੀ ਪਹਿਲਾਂ ਵਾਲੀ ਆ ਗਿਆ ਆਪਣਾ ਬਰਾਂਡਾ, ਜਿਹਨੂੰ ਅੱਜ ਕੱਲ੍ਹ ਪੋਰਚ ਕਹਿੰਦੇ ਨੇ।
ਓਹੋ, ਮੈਂ ਕੱਪੜੇ ਕੱਢਣੇ ਭੁੱਲ ਗਈ ਮਸ਼ੀਨ ਤੋਂ।
ਹਾਂਜੀ, ਅੱਛਾ,
ਜਰਾਬਾਂ ਲੋਅਰ
ਆ ਬੁਰਸੇ ਆ ਰੌਕਸੀ ਨੂੰ ਨਵਾਉਣ ਵਾਲਾ।
ਉਧਰਲੇ ਚ ਸੁੱਕੇ ਚ, ਸੁਕਾਉਣ ਵਾਲੇ ਚ।
ਇਹ ਮੰਗਾਇਆ ਸੀ ਅਸੀਂ ਨੇ, ਇਹਦੇ ਵਿੱਚ ਸ਼ੈਂਪੂ ਪੈ ਜਾਂਦਾ ਉਰੇ। ਉਦੋਂ ਬਾਅਦ ਐਂ ਰਗੜਦੇ ਆ ਤੇ ਉਰੋਂ ਦੀ ਸ਼ੈਂਪੂ ਨਿਕਲ ਜਾਂਦਾ। ਨਾਲੇ ਪੂਰਾ ਵਧੀਆ ਜੁਗਾੜਮੈਂਟ ਆ ਇਹ। ਲਓ ਜੀ, ਇਹ ਕੱਪੜੇ ਆਪਣੀ ਮਸ਼ੀਨ ਦੇ ਵਿੱਚ ਸੁਕਾਉਣ ਵਾਲੀ ਦੇ ਵਿੱਚ ਰਹਿ ਗਏ ਸੀ ਕੁਛ। ਅਮਨ ਉੱਤੇ ਗਈ ਆ, ਕਹਿੰਦੀ ਇਹਨਾਂ ਨੂੰ ਵੀ ਧੁੱਪੇ ਪਾ ਦਈਏ ਸੁੱਕਣੇ। ਮੈਂ ਕਿਹਾ ਲਓ ਭਾਈ, ਫੜਾ ਆਉਂਦੇ ਆ। ਕੱਲ ਵਕਾ ਦਿਆ, ਕੱਲ ਕਾ ਦਿਆ, ਫੜਾ ਦਿੰਦੇ ਆ। ਇਹ ਲੋ ਜੀ, ਮਾਤਾ ਡਰਾ ਦੀ। ਔਰ ਰੌਕਸੀ ਕਹਿੰਦੀ ਮੈਨੂੰ ਫੜਾ ਦਿਓ।
ਆ ਜਾ ਚੱਲ। ਚੱਲ।
ਲਓ ਜੀ, ਮਾਤਾ ਨੇ ਪਿੰਨੀਆਂ ਦਾ ਕੰਮ ਕਰਤਾ ਕੰਪਲੀਟ, ਲਾਸਟ ਪਿੰਨੀ ਰਹਿ ਗਈ ਛੋਟੀ ਮੋਟੀ। ਇਹਨੂੰ ਵੱਟ ਕੇ ਵੀ ਵੀ ਉਹ ਉਸ ਉਹਦੇ ਨਾਲ ਐ ਕਰ ਲਾ, ਦੇਖੀ ਲਾ ਲਾ ਸਾਰਾ ਉਹਦੇ ਨਾਲ ਚਿੰਬੜ ਜੂਗਾ। ਨਾ ਨਾ ਜਿਹੜਾ ਹਾਂ ਐ ਜਿਵੇਂ ਆਪਾਂ ਫੈਵੀਕੋਲ ਵਾਂਗੂ ਚਿੰਬੜ ਜੂਗਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਸਾਡਾ ਇਹ ਵੀ Nehal Brothers ਚੈਨਲ, ਤੇ ਕਮੈਂਟ ਕਰਕੇ ਦੱਸਿਓ ਵੀ ਸਾਡਾ ਦੇਸੀ ਜਿਹਾ ਵਲੌਗ ਕਿਵੇਂ ਲੱਗਿਆ। ਰੌਕਸੀ ਫੇਰ ਦੁਬਾਰੇ ਥੱਲੇ ਆ ਗਈ। ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਦੇਖਿਓ, ਤੇ ਅਸੀਂ ਅੱਗੇ ਤੋਂ ਵੀ ਵਲੌਗ ਲੈ ਕੇ ਆਇਆ ਆਇਆ ਕਰਾਂਗੇ ਤੁਹਾਡੇ ਲਈ। ਪਹਿਲਾਂ ਅਸੀਂ ਇਹਦੇ ਉੱਤੇ ਸ਼ਾਰਟ ਜ਼ਿਆਦਾ ਪਾਉਂਦੇ ਸੀਗੇ। ਚਲੋ ਜੀ, ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।